Ek Onkar Media ਦੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੂਡੀਓ ਬੰਦ ਹੋ ਚੁੱਕਾ ਹੈ, ਪਰ ਖਬਰ ਬੜੀ ਜ਼ਰੂਰੀ ਹੈ, ਇੰਪੋਰਟੈਂਟ ਹੈ। ਇਸ ਕਰਕੇ ਮੈਂ ਘਰ ਤੋਂ ਹੀ ਖਬਰ ਰਿਕਾਰਡ ਕਰਕੇ ਆਪ ਜੀ ਸੰਗਤਾਂ ਦੇ ਸਾਹਮਣੇ ਲੈ ਕੇ ਆ ਰਿਹਾ, ਕਿਉਂਕਿ ਇਹ ਖਬਰ ਤੁਹਾਡੇ ਵਾਸਤੇ ਜਾਣਨਾ ਬਹੁਤ ਜ਼ਰੂਰੀ ਹੈ। ਅੱਜ ਹਰਿਆਣਾ ਸਰਕਾਰ ਦੀ ਕੈਬਨਿਟ ਦੀ ਇੱਕ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਕੈਬਨਿਟ ਨੇ ਕੁਝ ਅਜਿਹੇ ਫੈਸਲੇ ਲਏ ਨੇ ਜਿਨ੍ਹਾਂ ਦਾ ਸਿੱਧਾ ਸੰਬੰਧ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਨਾਲ ਹੈ ਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਐਕਟ 2014 ਦੇ ਵਿੱਚ ਕੁਝ ਖਾਸ ਤਬਦੀਲੀਆਂ ਕੀਤੀਆਂ ਗਈਆਂ ਹਨ। ਇਹਨਾਂ ਖਾਸ ਤਬਦੀਲੀਆਂ ਦੀ ਮੋਟੀ-ਮੋਟੀ ਗੱਲ ਤੁਹਾਨੂੰ ਮੈਂ ਦੱਸ ਦਿਆਂ ਕਿ ਇਹਨਾਂ ਖਾਸ ਤਬਦੀਲੀਆਂ ਦੇ ਵਿੱਚ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ ਜਾਂ ਉਹਦੀ ਜਿਹੜੀ ਐਗਜ਼ੀਕਿਊਟਿਵ ਕਮੇਟੀ ਹੈ, ਉਹਦੇ ਪਰ ਵੱਢੇ ਗਏ ਨੇ ਤੇ ਪਾਵਰਾਂ ਜਿਹੜੀਆਂ ਨੇ ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਦੀਆਂ ਵਧਾਈਆਂ ਗਈਆਂ ਨੇ। ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਚੁਣੇ ਹੋਏ ਮੈਂਬਰ ਨੇ, ਜਨਰਲ ਹਾਊਸ ਏ, ਉਹਨਾਂ ਤੋਂ ਕੁਝ ਪਾਵਰਾਂ ਵਾਪਸ ਲੈ ਲਈਆਂ ਗਈਆਂ ਨੇ ਤੇ ਉਹ ਪਾਵਰਾਂ ਜਿਹੜੀਆਂ ਨੇ ਉਹ ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ, ਜਿਹਦੇ ਚੇਅਰਮੈਨ ਇਸ ਟਾਈਮ ਜਸਟਿਸ ਰਿਟਾਇਰਡ ਦਰਸ਼ਨ ਸਿੰਘ ਜੀ ਨੇ ਤੇ ਨਾਲ ਉਹਨਾਂ ਦੇ ਦੋ ਹੋਰ ਮੈਂਬਰ ਨੇ, ਉਸ ਜੁਡੀਸ਼ੀਅਲ ਕਮਿਸ਼ਨ ਨੂੰ ਹੋਰ ਜ਼ਿਆਦਾ ਪਾਵਰਾਂ ਦਿੱਤੀਆਂ ਗਈਆਂ ਨੇ। ਇਹ ਜਿਹੜਾ ਡਿਸੀਜਨ ਹੋਇਆ ਹੈ, ਇਹ ਜੋ ਬਦਲਾਅ ਹੋਇਆ ਹੈ, ਇਹਦੇ ਪਿੱਛੇ ਇਹ ਕਿਹਾ ਗਿਆ ਹੈ ਕਿ ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਐਕਟ ਹੈ, ਉਹਦੇ 'ਚ ਤਬਦੀਲੀਆਂ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਕੀਤੀਆਂ ਗਈਆਂ ਨੇ। ਇਹ ਤਬਦੀਲੀਆਂ ਕੀ ਨੇ, ਮੈਂ ਤੁਹਾਨੂੰ ਦੱਸਣਾ। ਕੱਲ੍ਹ ਅਸੀਂ ਵੱਖ-ਵੱਖ ਧੜਿਆਂ ਨਾਲ ਇਹਦੇ ਤੇ ਚਰਚਾ ਵੀ ਕਰਾਂਗੇ, ਅਸੀਂ ਇਹਦੇ ਉੱਤੇ ਵਿਊ ਵੀ ਲਾਂਗੇ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਇਹਦੇ ਬਾਰੇ ਕੀ ਕਹਿੰਦੇ ਨੇ ਜਾਂ ਬਾਕੀ ਜਿਹੜੇ ਧੜੇ ਨੇ ਉਹ ਕੀ ਕਹਿੰਦੇ ਨੇ ਔਰ ਆਮ ਸੰਗਤ ਦੇ ਇਹਦੇ ਬਾਰੇ ਕੀ ਵਿਚਾਰ ਨੇ। ਲੇਕਿਨ ਜੋ ਤਬਦੀਲੀਆਂ ਹੋਈਆਂ ਨੇ ਉਹ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਸਭ ਤੋਂ ਜਿਹੜੀ ਪਹਿਲੀ ਤਬਦੀਲੀ ਹੋਈ ਹੈ, ਉਹ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਐਕਟ ਦੇ ਜਿਹੜਾ ਸੈਕਸ਼ਨ 17, ਉਹਦਾ ਦੂਜਾ ਭਾਗ ਤੇ ਦੂਜੇ ਭਾਗ ਦਾ ਸੀ ਪਾਰਟ। ਉਹ ਜਿਹੜਾ ਸੀ ਪਾਰਟ ਹੈ, ਉਹ ਪਹਿਲਾਂ ਜਿਹੜਾ ਹੈ ਪਾਵਰਾਂ ਦਿੰਦਾ ਸੀ ਐਗਜ਼ੀਕਿਊਟਿਵ ਬੋਰਡ ਨੂੰ ਕਿ ਕੋਈ ਵੀ ਆਫਿਸ ਬੀਅਰਰ ਜਾਂ ਐਗਜ਼ੀਕਿਊਟਿਵ ਦਾ ਮੈਂਬਰ ਜਿਹੜਾ ਹੈ may be removed from his office by a resolution of the committee passed by a two-third majority of the total members of General House. ਇਹਦਾ ਮਤਲਬ ਸਮਝ ਲਓ ਕਿ ਜਿਹੜਾ ਐਗਜ਼ਿਸਟਿੰਗ 2014 ਦਾ ਐਕਟ ਹੈ, ਉਹ ਜਨਰਲ ਹਾਊਸ ਨੂੰ ਇਹ ਪਾਵਰ ਦਿੰਦਾ ਸੀ, ਜਿਹੜਾ 49 ਮੈਂਬਰੀ ਜਨਰਲ ਹਾਊਸ ਸੀ, ਉਹਨੂੰ ਇਹ ਪਾਵਰ ਦਿੰਦੇ ਸੀ ਕਿ ਉਹ ਕਿਸੇ ਮੈਂਬਰ ਨੂੰ ਐਗਜ਼ੀਕਿਊਟਿਵ ਤੋਂ ਹਟਾਉਣਾ ਚਾਹਣ ਔਨ ਸਰਟਨ ਗਰਾਊਂਡਸ, ਤੇ ਉਹਨੂੰ 15 ਦਿਨ ਦਾ ਨੋਟਿਸ ਦੇਣਾ ਜ਼ਰੂਰੀ ਸੀ।
ਔਰ ਘੱਟੋ ਘੱਟ 15 ਮੈਂਬਰ ਦੇ ਉਸ ਰੈਜ਼ੋਲੂਸ਼ਨ ਤੇ ਸਾਈਨ ਹੋ ਕੇ ਉਹ ਨੋਟਿਸ ਮੂਵ ਹੋਣਾ ਚਾਹੀਦਾ ਸੀ। ਉਸ ਤੋਂ ਬਾਅਦ ਅਗਰ ਜਨਰਲ ਹਾਊਸ ਦਾ 2/3 ਮੈਜੋਰਟੀ ਜਿਹੜੀ ਹੈ ਉਸ ਮੈਂਬਰ ਨੂੰ ਐਗਜ਼ੀਕਿਊਟਿਵ ਦੀ ਪੋਸਟ ਤੋਂ ਹਟਾਉਣ ਦੀ ਜਾਂ ਮੈਂਬਰੀ ਤੋਂ ਹਟਾਉਣ ਦੀ ਸਿਫਾਰਿਸ਼ ਕਰਦੀ ਸੀ, ਤਾਂ ਉਹਨੂੰ ਹਟਾਇਆ ਜਾ ਸਕਦਾ ਸੀ ਐਗਜ਼ੀਕਿਊਟਿਵ ਦੇ ਮੈਂਬਰ ਵਜੋਂ। ਲੇਕਿਨ ਜੋ ਇਹਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ, ਹੁਣ ਇਹ ਪਾਵਰ ਜਨਰਲ ਹਾਊਸ ਤੋਂ ਵਾਪਸ ਲੈ ਕੇ ਇਹ ਪਾਵਰ ਜਿਹੜੀ ਹੈ ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਨੂੰ ਦੇ ਦਿੱਤੀ ਗਈ ਹੈ ਕਿ ਅਗਰ ਕਿਸੇ ਵੀ ਮੈਂਬਰ ਨੂੰ ਐਗਜ਼ੀਕਿਊਟਿਵ ਚੋਂ ਹਟਾਣਾ ਹੈ ਤਾਂ ਉਹ ਜਿਹੜਾ ਮੈਟਰ ਹੈ, ਜੋ ਵਿਵਾਦ ਹੈ, ਉਹ ਜੁਡੀਸ਼ੀਅਲ ਕਮਿਸ਼ਨ ਕੋਲ ਜਾਏਗਾ ਤੇ ਜੁਡੀਸ਼ੀਅਲ ਕਮਿਸ਼ਨ ਡਿਸਾਈਡ ਕਰੇਗਾ ਕਿ ਹਟਾਇਆ ਜਾਣਾ ਜ਼ਰੂਰੀ ਹੈ ਜਾਂ ਨਹੀਂ ਜ਼ਰੂਰੀ। ਦੂਸਰਾ ਜਿਹੜਾ ਬਦਲਾਅ ਕੀਤਾ ਗਿਆ ਹੈ ਸੈਕਸ਼ਨ 44, ਜਿਹੜਾ ਸੈਕਸ਼ਨ 44 ਐਗਜ਼ਿਸਟਿੰਗ ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਐਕਟ 2014 ਹੈ, ਉਹਦੇ 'ਚ ਕਿ ਰਜਿਸਟ੍ਰੇਸ਼ਨ ਜਿਹੜੀ ਹੈ ਵੋਟਰ ਦੀ, ਕਿ ਉਹ ਵੋਟਰ ਬਣਨ ਦੇ ਕਾਬਲ ਹੈ ਜਾਂ ਨਹੀਂ, ਉਹ ਸਿੱਖ ਹੈ ਜਾਂ ਨਹੀਂ, ਕੋਈ ਬੰਦਾ ਜਿਹੜਾ, ਕੋਈ ਮੈਂਬਰ ਜਿਹੜਾ ਹੈ ਉਹ ਇਲੈਕਸ਼ਨ ਵਿੱਚ ਖੜੇ ਹੋਣ ਦੇ ਕਾਬਲ ਹੈ ਜਾਂ ਨਹੀਂ, ਔਰ ਜਾਂ ਕਮੇਟੀ ਦੇ ਕੋਈ ਡਿਸਪਿਊਟ ਆਪਣੇ EMPLOYEES ਨਾਲ ਜਾਂ ਜਿਹੜੇ ਪ੍ਰੀਵੀਅਸ EMPLOYEES ਨਾਲ ਉਹਨਾਂ ਨੂੰ ਹੁੰਦੇ ਹੈ, ਉਹ ਮੈਟਰ ਜਿਹੜੇ ਸੀ ਪਹਿਲਾਂ ਜਿਹੜਾ ਹਰਿਆਣਾ ਸਿੱਖ ਚੋਣ ਆਯੋਗ ਸੀ ਉਹ ਡੀਲ ਕਰਦਾ ਸੀ, ਜਿਹੜਾ ਗੁਰਦੁਆਰਾ ਚੋਣ ਆਯੋਗ ਹੈ ਜਿਹਨੂੰ ਅਸੀਂ ਗੁਰਦੁਆਰਾ ਇਲੈਕਸ਼ਨ ਕਹਿੰਦੇ ਆ, ਕਮਿਸ਼ਨ ਕਹਿੰਦੇ ਆ, ਉਹ ਡੀਲ ਕਰਦਾ ਸੀ, ਜਿਹਦੇ ਚੇਅਰਮੈਨ ਜਸਟਿਸ ਭੱਲਾ ਨੇ। ਲੇਕਿਨ ਹੁਣ ਅਗਰ ਕੋਈ ਵੀ ਇਹ ਡਿਸਪਿਊਟ ਆਉਂਦਾ ਹੈ ਕਿ ਕੋਈ ਸਿੱਖ ਜਿਹੜਾ ਹੈ ਉਹ ਕੁਆਲੀਫਾਈਡ ਹੈ ਐਜ ਏ ਸਿੱਖ ਕਿ ਨਹੀਂ, ਪਤਿਤ ਤੇ ਨਹੀਂ ਹੈ, ਨਸ਼ਾ ਤੇ ਨਹੀਂ ਕਰਦਾ, ਔਰ ਐਜ ਏ ਵੋਟਰ ਜਿਹੜਾ ਹੈ ਉਹ ਰਜਿਸਟਰਡ ਹੋਣ ਦੇ ਕਾਬਲ ਹੈ ਜਾਂ ਨਹੀਂ, ਔਰ ਜਾਂ ਉਹ ਐਜ਼ ਏ ਮੈਂਬਰ ਇਲੈਕਸ਼ਨ ਲੜਨ ਦੇ ਔਰ ਮੈਂਬਰ ਬਣਨ ਦੇ ਕਾਬਿਲ ਹੈ ਜਾਂ ਨਹੀਂ, ਜਾਂ ਫਿਰ ਕਮੇਟੀ ਜਿਹੜੀ ਹੈ ਉਹਨਾਂ ਦਾ EMPLOYEES ਦੇ ਨਾਲ, ਪੁਰਾਣੇ EMPLOYEES ਦੇ ਨਾਲ ਕਿਸੇ ਤਰ੍ਹਾਂ ਦਾ ਡਿਸਪਿਊਟ ਹੈ, ਕੋਈ ਫੰਡਸ ਨੂੰ ਲੈ ਕੇ, ਕੋਈ ਸੈਲਰੀ ਨੂੰ ਲੈ ਕੇ, ਕੋਈ ਹੋਰ ਡਿਸਪਿਊਟ ਜਿਹੜਾ ਕਿਸੇ ਤਰ੍ਹਾਂ ਦਾ ਹੁੰਦਾ ਹੈ, ਤੇ ਉਹ ਡਿਸਪਿਊਟ ਦਾ ਜਿਹੜਾ ਫੈਸਲਾ ਹੈ ਹੁਣ ਹਰਿਆਣਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕਰੇਗਾ। ਜੁਡੀਸ਼ੀਅਲ ਕਮਿਸ਼ਨ ਅਗਰ ਕੋਈ ਵੀ ਫੈਸਲਾ ਲੈਂਦਾ ਹੈ, ਉਸ ਫੈਸਲੇ ਦੇ ਉੱਤੇ ਕਿਸੇ ਨੂੰ ਇਤਰਾਜ਼ ਹੁੰਦਾ ਹੈ ਤੇ 90 ਦਿਨਾਂ ਦੇ ਅੰਦਰ ਉਹ ਜਿਹੜਾ ਹੈ ਹਾਈ ਕੋਰਟ ਦੇ ਵਿੱਚ ਜਾ ਸਕਦਾ ਹੈ ਔਰ ਹਾਈ ਕੋਰਟ ਦੇ ਵਿੱਚ ਜਾ ਕੇ ਉਹ ਇਸ ਡਿਸਪਿਊਟ ਦੇ ਉੱਤੇ ਜਿਹੜਾ ਹੈ ਆਪਣੀ ਅਪੀਲ ਜਿਹੜੀ ਹੈ ਪਾ ਸਕਦਾ ਹੈ ਇਹਨੂੰ ਰੈਕਟੀਫਾਈ ਕਰਨ ਵਾਸਤੇ। ਉਸ ਤੋਂ ਬਾਅਦ ਜਿਹੜੇ ਬਦਲਾਅ ਹੋਏ ਨੇ, ਉਹ ਬਦਲਾਅ ਹੋਏ ਨੇ 46A ਤੋਂ ਲੈ ਕੇ 46N ਤੱਕ ਨਵੇਂ ਸੈਕਸ਼ਨ ਜੋੜੇ ਗਏ ਨੇ। ਪਹਿਲਾਂ ਮੈਂ ਪਿਛਲੇ ਦੀ ਗੱਲ ਕਰ ਰਿਹਾ, ਸੈਕਸ਼ਨ 44 ਦੀ ਅਗਰ ਗੱਲ ਕਰੀਏ ਤੇ ਸੈਕਸ਼ਨ 44 ਦੇ ਵਿੱਚ ਇਹ ਜਿਹੜੇ ਡਿਸਪਿਊਟ ਸਨ ਰਜਿਸਟ੍ਰੇਸ਼ਨ ਆਫ ਵੋਟਰ ਨੂੰ ਲੈ ਕੇ, ਮੈਂਬਰਸ਼ਿਪ ਨੂੰ ਲੈ ਕੇ ਜਾਂ EMPLOYEES ਦੇ ਵੋਟ ਨੂੰ ਲੈ ਕੇ, ਉਹਦੇ 'ਚ ਇਹ ਕਿਹਾ ਗਿਆ ਸੀ ਕਿ ਹਾਈ ਕੋਰਟ ਜਿਹੜਾ ਹੈ ਕਿਸੇ ਸਪੈਸ਼ਲ ਕੋਰਟ ਨੂੰ ਪਾਵਰਸ ਦੇਗਾ, ਲੇਕਿਨ ਉਹ ਹੁਣ ਸਪੈਸ਼ਲ ਕੋਰਟ ਦੀ ਬਜਾਏ ਪਾਵਰ ਜਿਹੜੀਆਂ ਨੇ ਉਹ ਜੁਡੀਸ਼ੀਅਲ ਕਮਿਸ਼ਨ ਨੂੰ ਦੇ ਦਿੱਤੀਆਂ ਗਈਆਂ ਨੇ। ਤੇ ਸੈਕਸ਼ਨ 46A ਤੋਂ ਲੈ ਕੇ ਸੈਕਸ਼ਨ 46N ਜਿਹੜਾ ਹੈ, ਇਹ ਜੇ ਜੋੜੇ ਗਏ ਨੇ, ਇਹਦੇ ਵਿੱਚ ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਨੂੰ ਦੀਵਾਨੀ ਅਦਾਲਤ, ਸਿਵਲ ਕੋਰਟ ਦੇ ਬਰਾਬਰ ਪਾਵਰ ਦੇ ਦਿੱਤੀਆਂ ਗਈਆਂ ਨੇ। ਜਿਹੜੇ ਵੀ ਸਿਵਲ ਮੈਟਰਸ ਨੇ ਗੁਰਦੁਆਰਾ ਮੈਨੇਜਮੈਂਟ ਨੂੰ ਲੈ ਕੇ, ਗੁਰਦੁਆਰਾ ਦੇ ਪ੍ਰਬੰਧਾਂ ਨੂੰ ਲੈ ਕੇ, ਗੁਰਦੁਆਰੇ ਦੀ ਜਿਹੜੀ ਐਸੈਟ ਹੈ, ਸੰਪਤੀ ਹੈ, ਕੈਸ਼ ਹੈ, ਉਹਦੇ ਕਿਸੇ ਤਰ੍ਹਾਂ ਦੀ ਮਿਸਮੈਨੇਜਮੈਂਟ ਦੀ ਗੱਲ ਆਉਂਦੀ ਹੈ ਜਾਂ ਕੋਈ ਇੰਟਰਨਲ ਕਨਫਲਿਕਟਸ ਨੇ ਮੈਂਬਰਾਂ ਦੇ ਵਿੱਚ, ਧੜੇਬੰਦੀ ਹੈ, ਉਹਨਾਂ ਦੇ ਕੋਈ ਆਪਸੀ ਵਿਵਾਦ ਨੇ, ਕੋਈ ਮੈਂਬਰ ਜਿਹੜਾ ਗਲਤ ਆਚਰਣ ਕਰਦਾ ਹੈ ਜਾਂ ਕਰਪਸ਼ਨ ਕਰਦਾ ਹੈ। ਜਿਹੜਾ ਪਿਛਲਾ ਐਕਟ ਸੀ ਉਹ ਇਹ ਕਹਿੰਦਾ ਸੀ ਕਿ ਸਪੈਸ਼ਲ ਕੋਰਟ ਜਿਹੜਾ ਹੈ ਉਹਦੇ ਵਿੱਚ ਜਾਣਗੇ। ਹੁਣ ਇਹ ਸਾਰੀਆਂ ਸਾਰੀਆਂ ਪਾਵਰਾਂ ਜੁਡੀਸ਼ੀਅਲ ਕਮਿਸ਼ਨ ਨੂੰ ਐਜ ਏ ਸਿਵਲ ਜੱਜ ਦੇ ਤੌਰ ਤੇ ਉਹਨਾਂ ਨੂੰ ਸਿਵਲ ਅਦਾਲਤ ਦਾ ਦਰਜਾ ਦੇ ਕੇ ਇਹ ਸਾਰੇ ਮੈਟਰ ਜਿਹੜੇ ਨੇ ਉਹ ਜੁਡੀਸ਼ੀਅਲ ਕਮਿਸ਼ਨ ਕੋਲ ਜਾਣਗੇ। ਔਰ ਇਹਦੇ ਚ ਇੱਕ ਖਾਸ ਗੱਲ ਹੈ ਕਿ ਜਿਹੜੀਆਂ ਸਿਵਲ ਅਦਾਲਤਾਂ ਨੇ ਉਹ ਜੁਡੀਸ਼ੀਅਲ ਕਮਿਸ਼ਨ ਦੇ ਮੈਟਰ ਵਿੱਚ ਇੰਟਰਫੇਅਰ ਨਹੀਂ ਕਰ ਸਕਣਗੀਆਂ। ਯਾਨੀ ਅਗਰ ਕੋਈ ਮੈਟਰ ਜਿਹੜਾ ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਕੋਲ ਜਾਂਦਾ ਹੈ ਤੇ ਤੁਸੀਂ ਜਿਹੜਾ ਹੈ ਡਿਸਟ੍ਰਿਕਟ ਦੀ ਕਿਸੇ ਵੀ ਕੋਰਟ ਦੇ ਅੰਦਰ ਉਹਦੇ ਖਿਲਾਫ ਨਹੀਂ ਜਾ ਸਕਦੇ। ਕੋਈ ਵੀ ਸਿਵਲ ਕੋਰਟ ਜਿਹੜੀ ਹੈ ਉਹ ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਦੇ ਫੈਸਲੇ ਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦੀ। ਹਾਂ, ਅਗਰ ਉਸ ਫੈਸਲੇ ਦੇ ਖਿਲਾਫ ਤੁਸੀਂ ਅਪੀਲ ਕਰਨੀ ਹੈ ਤਾਂ ਉਹੀ ਹੈ, 90 ਦਿਨਾਂ ਦੇ ਅੰਦਰ ਤੁਹਾਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜਾਣਾ ਪਏਗਾ। ਜਿਹੜਾ ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਹੈ ਉਹਦੇ ਫੈਸਲੇ ਨੂੰ ਕਿਸੇ ਵੀ ਲੋਕਲ ਡਿਸਟ੍ਰਿਕਟ ਲੈਵਲ ਦੀ ਅਦਾਲਤ ਦੇ ਵਿੱਚ ਚੁਣੌਤੀ ਨਹੀਂ ਦਿੱਤੀ ਜਾ ਸਕੇਗੀ। ਔਰ ਇੱਕ ਚੀਜ਼ ਹੋਰ ਹੈ ਕਿ ਅਗਰ ਆਯੋਗ ਦੇ ਕੋਲ ਕੋਈ ਐਸਾ ਮੈਟਰ ਆਉਂਦਾ ਹੈ ਕਿ ਕੋਈ ਮੈਂਬਰ ਕਰਪਸ਼ਨ ਕਰ ਰਿਹਾ ਹੈ ਜਾਂ ਕੋਈ ਗਲਤ ਆਚਰਣ ਕਰ ਰਿਹਾ ਹੈ ਜਿਹੜਾ ਸਿੱਖ ਰਹੁ ਰੀਤਾਂ ਦੇ ਖਿਲਾਫ ਹੈ, ਤੇ ਇਹ ਕੋਈ ਜ਼ਰੂਰੀ ਨਹੀਂ ਕਿ ਕੋਰਟ ਨੂੰ, ਸਿੱਖ ਜੁਡੀਸ਼ੀਅਲ ਕਮਿਸ਼ਨ ਨੂੰ ਕੋਈ ਜਾ ਕੇ ਸ਼ਿਕਾਇਤ ਕਰੇ ਤੇ ਤਦ ਹੀ ਜਿਹੜਾ ਉਹ ਐਕਸ਼ਨ ਲਏਗਾ। ਸੁਓ ਮੋਟੋ ਐਕਸ਼ਨ ਵੀ ਲੈ ਸਕਦੇ ਹੈ ਕਿ ਜਿਹੜੇ ਸਿੱਖ ਜੁਡੀਸ਼ੀਅਲ ਕਮਿਸ਼ਨ ਹੈ, ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਹੈ, ਉਹਦੇ ਜਿਹੜੇ ਚੇਅਰਮੈਨ ਨੇ, ਮੈਂਬਰ ਨੇ, ਅਗਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੀ ਹੈ ਉਹਦੇ ਅੰਦਰ ਕਰਪਸ਼ਨ ਹੋ ਰਿਹਾ ਹੈ, ਗਲਤ ਆਚਰਣ ਹੋ ਰਿਹਾ ਹੈ, ਕਦਾਚਾਰ ਹੋ ਰਿਹਾ ਹੈ, ਤਾਂ ਉਹਨਾਂ ਨੂੰ ਇਸ ਚੀਜ਼ ਦੀ ਇੰਤਜ਼ਾਰ ਕਰਨ ਦੀ ਲੋੜ ਨਹੀਂ ਕਿ ਕੋਈ ਦੂਜਾ ਬੰਦਾ ਜਿਹੜਾ ਹੈ, ਥਰਡ ਪਰਸਨ ਆ ਕੇ ਉਹਨਾਂ ਨੂੰ ਕੰਪਲੇਂਟ ਕਰੇ ਤੇ ਉਹ ਐਕਸ਼ਨ ਲੈਣ। ਉਹ ਬਿਨਾਂ ਕਿਸੇ ਕੰਪਲੇਂਟ ਤੋਂ ਸੁਓ ਮੋਟੋ ਕੋਗਨੀਜੈਂਸ ਲੈ ਕੇ ਆਪਣੇ ਆਪ ਵੀ ਜਾਂਚ ਸ਼ੁਰੂ ਕਰ ਸਕਦੇ ਹੈ, ਨੋਟਿਸ ਜਾਰੀ ਕਰ ਸਕਦੇ ਹੈ। ਇਹ ਚੇਂਜ ਲਿਆਂਦਾ ਗਿਆ ਹੈ। ਤੇ ਇੱਕ ਚੇਂਜ ਜਿਹੜੇ ਉਹ ਆਏ ਹੈ ਕਿ 55 ਤੋਂ ਲੈ ਕੇ ਸੈਕਸ਼ਨ 55 ਦੇ ਵਿੱਚ 55A ਤੋਂ 55N ਤੱਕ ਥੋੜੇ ਚੇਂਜਸ ਕੀਤੇ ਗਏ ਨੇ।
ਗੁਰਦੁਆਰਿਆਂ ਨੂੰ ਤਿੰਨ ਕੈਟਾਗਰੀ 'ਚ ਵੰਡਿਆ ਗਿਆ ਹੈ। ਪਹਿਲੀ ਕੈਟਾਗਰੀ 'ਚ ਜਿਹੜੇ ਗੁਰਦੁਆਰੇ ਇਤਿਹਾਸਕ ਨੇ, ਦੂਜੇ ਉਹ ਗੁਰਦੁਆਰੇ ਜਿਨ੍ਹਾਂ ਦੀ ਇਨਕਮ ਜਿਹੜੀ ਹੈ 20 ਲੱਖ ਤੋਂ ਜ਼ਿਆਦਾ ਹੈ, ਤੇ ਤੀਸਰੇ ਉਹ ਜਿਹੜੇ ਨੇ ਜਿਹੜੇ ਲੋਕਲ ਗੁਰਦੁਆਰੇ ਨੇ। ਇਹ ਤਿੰਨ ਕੈਟਾਗਰੀਆਂ ਗੁਰਦੁਆਰੇ ਦੀਆਂ ਬਣਾਈਆਂ ਗਈਆਂ ਨੇ। ਅਗਰ ਕੋਈ ਵੀ ਕਿਧਰੇ ਗੁਰਦੁਆਰਾ ਬਣਾ ਕੇ ਔਰ ਉਹਨੂੰ ਐਜ ਏ ਗੁਰਦੁਆਰਾ ਜਿਹੜਾ ਘੋਸ਼ਿਤ ਕਰਵਾਉਣਾ ਚਾਹੁੰਦਾ ਹੈ ਕਿ ਇਹ ਗੁਰਦੁਆਰਾ ਹੈ, ਤੇ ਘੱਟੋ ਘੱਟ 100 ਜਿਹੜੇ ਸ਼ਰਧਾਲੂ ਨੇ, ਸਿੱਖ ਸ਼ਰਧਾਲੂ, ਉਹਨਾਂ ਵੱਲੋਂ ਜਿਹੜੀ ਹੈ ਉਹ ਪਟੀਸ਼ਨ ਜਾਣੀ ਚਾਹੀਦੀ ਹੈ ਵੀ ਇਹ ਅਸੀਂ ਥਾਂ ਬਣਾਇਆ ਹੈ, ਇਹ ਸਾਡਾ ਸਿੱਖ ਗੁਰਦੁਆਰਾ ਹੈ ਤੇ ਇਹਨੂੰ ਲਿਸਟ ਵਿੱਚ ਸ਼ਾਮਲ ਕੀਤਾ ਜਾਏ। ਮਿਨੀਮਮ 100 ਸਿੱਖ ਸ਼ਰਧਾਲੂ ਜਿਹੜੇ ਨੇ ਉਹਨਾਂ ਦਾ ਹੋਣਾ ਜ਼ਰੂਰੀ ਹੈ। ਲੇਕਿਨ ਅਗਰ ਕੋਈ ਆਪੱਤੀ ਕਰਦਾ ਹੈ ਤੇ ਆਪੱਤੀ ਕੋਈ ਵੀ ਕਰ ਸਕਦਾ ਹੈ ਵੀ ਨਹੀਂ, ਇਹਨਾਂ ਦਾ ਜਿਹੜਾ ਕਲੇਮ ਹੈ ਠੀਕ ਨਹੀਂ ਹੈ, ਕੋਈ ਵੀ ਆਪੱਤੀ ਕਰ ਸਕਦਾ ਹੈ। ਜਿੰਨੇ ਵੀ ਹੁਣ ਤੱਕ ਦੇ ਜੋ ਮੈਂ ਸਮਝ ਪਾਇਆ ਵਾਂ ਇਸ ਜੋ, ਕਿਉਂਕਿ ਹਾਲੀ ਪ੍ਰੈਸ ਨੋਟ ਆਇਆ, ਪ੍ਰੋਪਰ ਨੋਟੀਫਿਕੇਸ਼ਨ ਨਹੀਂ ਆਈ, ਪ੍ਰੋਪਰ ਨੋਟੀਫਿਕੇਸ਼ਨ ਪੜ੍ਹ ਕੇ ਪਤਾ ਲੱਗੇਗਾ ਵੀ ਕੋਈ ਇਹਦੇ 'ਚ ਚੇਂਜ ਹੈ। ਲੇਕਿਨ ਜੋ ਪ੍ਰੈਸ ਨੋਟ ਦੇ ਵਿੱਚੋਂ ਜਾਣਕਾਰੀ ਮਿਲ ਰਹੀ ਹੈ, ਉਹਦੇ ਹਿਸਾਬ ਨਾਲ ਅਗਰ ਕੋਈ ਪੁਰਾਣੇ ਵੀ ਗੁਰਦੁਆਰਿਆਂ ਦੇ ਕਬਜ਼ੇ ਦੇ, ਦੀਵਾਨੀ ਦੇ, ਰੈਵਨਿਊ ਦੇ ਅਦਾਲਤਾਂ ਦੇ ਵਿੱਚ ਮਾਮਲੇ ਚੱਲ ਰਹੇ ਨੇ, ਉਹ ਸਾਰੇ ਮਾਮਲੇ ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਨੂੰ ਟ੍ਰਾਂਸਫਰ ਕੀਤੇ ਜਾਣਗੇ। ਔਰ ਅੱਗੋਂ ਤੋਂ ਇਹੋ ਜਿਹੇ ਕੋਈ ਵਿਵਾਦ ਹੋਣਗੇ ਤੇ ਉਹ ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਵਿੱਚ ਜਾਣਗੇ, ਉਹ ਸਿਵਲ ਕੋਰਟਾਂ ਵਿੱਚ ਨਹੀਂ ਜਾਣਗੇ। ਔਰ ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਦਾ ਕੋਈ ਵੀ ਫੈਸਲਾ ਹੁੰਦਾ ਹੈ ਤੇ ਜਿਹੜੀ ਪਾਰਟੀ ਜਿਹੜੀ ਹੈ ਉਸ ਫੈਸਲੇ ਨੂੰ ਸਹੀ ਨਹੀਂ ਮੰਨ ਰਹੀ, ਉਹ 90 ਦਿਨਾਂ ਦੇ ਵਿੱਚ ਹਾਈ ਕੋਰਟ ਜਾ ਕੇ ਉਹਦੇ ਖਿਲਾਫ ਅਪੀਲ ਪਾ ਸਕਦੀ ਹੈ। ਸੋ ਇਹ ਜਿਹੜਾ ਹੈ ਅੱਜ ਦੇ ਕੈਬਨਿਟ ਨੇ ਜਿਹੜੇ ਫੈਸਲੇ ਕੀਤੇ ਨੇ, ਇਹਨਾਂ 'ਚ ਜਿਹੜੀ ਮੇਨ ਚੀਜ਼ ਹੈ ਉਹ ਇਹ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਜਿਹੜੀ ਮੌਜੂਦਾ ਐਗਜ਼ੀਕਿਊਟਿਵ ਬਾਡੀ ਹੈ ਜਾਂ ਜਨਰਲ ਹਾਊਸ ਹੈ, ਉਹਨਾਂ ਦੀਆਂ ਪਾਵਰਾਂ ਘਟਾ ਕੇ ਉਹ ਪਾਵਰਾਂ ਜਿਹੜੀਆਂ ਨੇ ਸਿੱਖ ਜੁਡੀਸ਼ੀਅਲ ਕਮਿਸ਼ਨ ਨੂੰ ਟ੍ਰਾਂਸਫਰ ਕੀਤੀਆਂ ਗਈਆਂ ਨੇ। ਜੋ ਸਰਕਾਰ ਨੇ ਕਿਹਾ ਹੈ ਕਿ ਉਹ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਪ੍ਰਬੰਧ ਚੰਗੇ ਤਰੀਕੇ ਨਾਲ ਚੱਲਣ, ਪਰ ਸਾਨੂੰ ਇਹ ਲੱਗਦਾ ਹੈ ਕਿ ਜੋ ਮਹਿਸੂਸ ਹੋ ਰਿਹਾ ਹੈ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵੱਖ-ਵੱਖ ਧੜਿਆਂ ਦੇ ਵਿੱਚ ਜਿਹੜੇ ਚੁਣੇ ਮੈਂਬਰ ਨੇ, ਉਹ ਧੜੇਬੰਦੀ ਕਰਕੇ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਣ ਡਏ ਨੇ, ਇੱਕ ਦੂਜੇ ਦੇ ਖਿਲਾਫ ਗੱਲਾਂ ਕਰ ਰਹੇ ਨੇ, ਪੂਰਾ ਮਾਹੌਲ ਖਰਾਬ ਹੋ ਰਿਹਾ ਹੈ। ਪਹਿਲੇ ਐਡਹੌਕ ਕਮੇਟੀ ਦੇ ਵਿੱਚ ਵੀ ਇਹੀ ਚੱਲ ਰਿਹਾ ਸੀ, ਗਾਲੀ ਗਲੋਚ ਇੱਕ ਦੂਜੇ ਦੇ ਖਿਲਾਫ ਚੱਲ ਰਹੀ ਸੀ ਤੇ ਹੁਣ ਵੀ ਇਹੀ ਚੱਲ ਰਿਹਾ ਕਿ ਇੱਕ ਦੂਜੇ ਦੇ ਉੱਪਰ ਆਰੋਪ ਲਗਾਏ ਜਾ ਰਹੇ ਨੇ, ਕਰਪਸ਼ਨ ਦੇ ਆਰੋਪ ਲਗਾਏ ਜਾ ਰਹੇ ਨੇ। ਇਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਕਿਧਰੇ ਨਕੇਲ ਕੱਸਣ ਵਾਸਤੇ, ਕਿਧਰੇ ਕੰਟਰੋਲ ਜਿਹੜਾ ਹੈ, ਕਿਉਂਕਿ ਜੁਡੀਸ਼ੀਅਲ ਕਮਿਸ਼ਨ ਜਿਹੜਾ ਹੈ ਬੇਸ਼ੱਕ ਇਹ ਜੁਡੀਸ਼ੀਅਲ ਹੈ, ਨਿਆਇਕ ਸੰਸਥਾ ਹੈ, ਲੇਕਿਨ ਕਿਧਰੇ ਨਾ ਕਿਧਰੇ ਕਿਉਂਕਿ ਉਹਦੇ ਨਿਯੁਕਤੀ ਜਿਹੜੀ ਹੈ ਉਹ ਸਰਕਾਰ ਨੇ ਕਰਨੀ ਹੈ ਤੇ ਸਰਕਾਰ ਦਾ ਇੱਕ ਕਿਧਰੇ ਨਾ ਕਿਧਰੇ ਕੰਟਰੋਲ ਤਾਂ ਰਹੇਗਾ ਹੀ ਰਹੇਗਾ। ਇੱਕ ਨਕੇਲ ਕੱਸਣ ਦੀ ਕੋਸ਼ਿਸ਼ ਜਿਹੜੀ ਹੈ ਉਹ ਲੱਗ ਰਹੀ ਹੈ। ਇਸ ਖਬਰ ਦੇ ਉੱਤੇ ਕੱਲ੍ਹ ਅਸੀਂ ਹੋਰ ਚਰਚਾ ਕਰਾਂਗੇ, ਕਿਉਂਕਿ ਹੁਣ ਜ਼ਿਆਦਾ ਸਮਾਂ ਹੈ, ਇਸ ਟਾਈਮ ਅਸੀਂ ਗੱਲ ਨਹੀਂ ਕਰ ਰਹੇ। ਕੱਲ੍ਹ ਆਪਣੇ ਸਟੂਡੀਓ ਦੇ ਵਿੱਚੋਂ ਅਸੀਂ ਜਿਹੜੇ ਵੱਖ-ਵੱਖ ਧੜੇ ਨੇ ਉਹਨਾਂ ਦੇ ਲੀਡਰਾਂ ਨਾਲ ਇਹਦੇ ਉੱਤੇ ਚਰਚਾ ਵੀ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਇਹਦੇ ਕੀ ਕਨਸੀਕੁਐਂਸਿਸ ਜਾਂ ਕੀ ਪ੍ਰਭਾਵ ਜਿਹੜਾ ਹੈ, ਚੰਗਾ ਜਾਂ ਮਾੜਾ, ਕੀ ਪ੍ਰਭਾਵ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਪਏਗਾ। ਇਹ ਜੋ ਜਾਣਕਾਰੀ ਮਿਲੀ ਹੈ, ਇਹਦੇ ਤੇ ਤੁਸੀਂ ਵੀ ਆਪਣੇ ਕਮੈਂਟ ਦੇ ਸਕਦੇ ਹੋ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪੂਰੇ ਹਰਿਆਣੇ ਨੂੰ ਪਤਾ ਲੱਗ ਸਕੇ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪਰ ਕਤਰ ਕੇ ਪਾਵਰਾਂ ਹਰਿਆਣਾ ਸਿੱਖ ਜੁਡੀਸ਼ੀਅਲ ਕਮਿਸ਼ਨ ਦੀਆਂ ਵਧਾ ਦਿੱਤੀਆਂ ਨੇ ਸਰਕਾਰ ਨੇ ਅੱਜ ਦੀ ਕੈਬਨਿਟ ਮੀਟਿੰਗ ਦੇ ਅੰਦਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।